ਹਾਂਜੀ ਮਿੱਤਰੋ, ਕੀ ਹਾਲ ਚਾਲ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ ਤੇ ਆਪਾਂ ਫੇਰ ਲੈ ਕੇ ਆ ਗਏ ਇੱਕ ਹੋਰ ਬਹੁਤ ਹੀ ਘੈਂਟ ਫਨੀ ਕਮੈਂਟਾਂ ਵਾਲੀ ਵੀਡੀਓ। ਇਸ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ, ਵੀਡੀਓ ਬਹੁਤ ਹੀ ਘੈਂਟ ਹੋਣ ਵਾਲੀ ਆ। ਜਿਹੜੇ ਵੀਡੀਓ ਦੇਖਣ ਤੋਂ ਬਾਅਦ ਵੀਡੀਓ ਨੂੰ ਲਾਈਕ ਕਰਨਾ ਭੁੱਲ ਜਾਂਦੇ ਹੋ, ਪਹਿਲਾਂ ਹੀ ਵੀਡੀਓ ਨੂੰ ਲਾਈਕ ਕਰ ਦਿਓ। ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਹੁਣ ਬਹੁਤਾ ਟਾਈਮ ਨਾ ਖਰਾਬ ਕਰਦੇ ਹੋਏ ਸਿੱਧਾ ਵੀਡੀਓ ਦੇਖੋ। ਅਰਜਨ ਢਿੱਲੋਂ, ਮਟਰ ਅੱਧਾ ਕਿਲੋ, ਅਰਜਨ ਦਰਜਨ, ਜ਼ਿਆਦਾ ਹੀ ਓਕੇ ਹੋ ਗਿਆ ਅਰਜਨ।
ਨਾ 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 ਨਾ। ਨਾ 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 ਨਾ। ਐਸੋ ਵੇਲੇ ਤੈਨੂੰ ਮਾਮੇ ਦੀਆਂ ਲੋੜਾਂ
ਦੇਸੀ ਘਿਓ ਦੀਆਂ ਵੀ ਲੋੜਾਂ।
ਵੇ ਭਲਿਓ ਐਸੋ ਵੇਲੇ।
ਲੱਤਾਂ ਵੇਖ ਕੇ ਲੱਗਦਾ ਮਾਮੇ ਦੀ ਗਾਂਹ ਵੀ ਲੋੜ ਪੈਣੀ ਆ। ਮਾਮਾ ਨਾ ਫੜਦਾ ਤਾਂ ਉੱਡ ਜਾਣਾ ਸੀ ਬਾਈ ਨੇ। Qualify for Punjab Police high jump. ਸ਼ੁਕਰ ਕਰੋ ਲੱਤਾਂ ਨਹੀਂ ਟੁੱਟੀਆਂ।
बात तो सही है।
ਮਾਮੇ ਨੇ ਚੋਬਰ ਦੀਆਂ ਲੱਤਾਂ ਤੇ ਭਾਰ ਨਹੀਂ ਆਉਣ ਦਿੱਤਾ।
ਅਸੀਂ ਅੱਜ ਦੇ ਨਿਆਣੇ ਨਹੀਂ ਆ, ਪੁਰਾਣੇ ਪਾਪੀ ਆ। ਤੂੰ ਅਗਰ ਸ਼ੇਰ ਹੈ ਨਾ, ਅਸੀਂ ਸਵਾ ਸ਼ੇਰ ਆ।
ਫੇਰ ਉਹੀ ਫੁੱਦੂ ਗੱਲਾਂ।
ਸੰਨੀ ਭਾਜੀ ਦਾ ਇੱਕ ਡਾਇਲੋਗ ਆ, ਕਾਜਲ ਇਨ ਹਾਥੋਂ ਨੇ ਹਥਿਆਰ ਛੋੜੇ, ਚਲਾਨਾ ਨਹੀਂ ਭੂਲੇ।
ਤੇਰਾ ਤੇ ਉਹਦਾ ਬਸ ਇਹੀ ਫਰਕ ਆ, ਉਹ ਸੰਨੀ ਦਿਓਲ ਆ ਤੇ ਤੂੰ ਸੰਨੀ ਲਿਓਣੀ ਆ।
ਇਹ ਗੱਲ ਨਾ ਆਪਣੇ ਦਿਮਾਗ ਤੇ ਬੰਨ੍ਹ ਲਈ, ਹਥਿਆਰ ਛੱਡੇ ਦੇ ਹਨ, ਚਲਾਣਾ ਨਹੀਂ ਭੁੱਲੇ।
ਆ ਥੂ ਤੇਰੇ ਡਾਇਲੋਗ ਤੇ।
ਕਲੀ ਗੁਲਾਬ ਜਿਹੀ ਤੇ ਉਹ ਕਲੀਆਂ ਸੁਣਨ ਦਾ ਸ਼ੌਂਕੀ।
ਤੂੰ ਕੁੜੀ ਹਾਥੀ ਜਿਹੀ, ਉਹ ਹਾਥੀ ਰੱਖਣ ਦਾ ਸ਼ੌਂਕੀ ਆ।
ਤੂੰ ਬਾਰਬੀ ਡਾਲ
ਬਾਰਵੀਂ ਡੋਲ ਕਿੱਥੋਂ ਲੱਗ ਰਹੀ? ਮੱਝ ਲੱਗ ਰਹੀ ਹੈ।
ਜਿਹੀ, ਉਹ ਠੇਠ ਜੇ ਪੇਂਡੂ ਜੱਟ ਜੇ।
ਐਵੇਂ ਲੱਗਦਾ ਜਿਵੇਂ ਸੂਰ ਤੇ ਕਢਾਈ ਵਾਲੀ ਦਰੀ ਪਾਈ ਹੋਵੇ। ਪੰਜਾਬ ਸਰਕਾਰ ਇਹਨੂੰ ਡਿਪੋਰਟ ਕਰਕੇ ਬਿਹਾਰ ਭੇਜ ਦੇਵੇ।
ਮੇਰਾ ਅੱਬਾ ਬੋਲਦਾ ਏ, ਮੇਰਾ ਯੇਸੂ ਬੋਲਦਾ ਏ।
ਸਾਰੇ ਡਾਕਟਰ ਨਰੇਗਾ ਵਾਲੇ ਕਾਰਡ ਬਣਵਾ ਲਓ। ਕਿਹੜੀ ਗਾਲ ਕੱਢਾਂ ਸਮਝ ਨਹੀਂ ਆਉਂਦੀ।
ਮੇਰਾ ਯਿਸੂ ਯਿਸੂ ਮੇਰਾ ਯਿਸੂ ਯਿਸੂ
ਮੰਜਾ ਚੁੱਕਣ ਵਾਲੀ ਤੇ ਕੋਈ ਗੱਲ ਨਹੀਂ ਸੀ।
ਸਾਡਾ ਯਿਸੂ ਬੋਲਦਾ ਏ, ਸਾਨੂੰ ਕੁਝ ਬੋਲਣਾ ਨਹੀਂ ਪੈਂਦਾ, ਸਾਡਾ ਯਿਸੂ ਬੋਲਦਾ ਏ।
ਸਾਲੇ ਆਪ ਤਾਂ ਨੱਚੇ ਨੱਚੇ ਨੇ, ਨਾਲ ਮੰਜਾ ਵੀ ਨਚਾਤਾ। ਬਾਈ ਜੀ, ਇੱਕ ਗੇੜਾ ਪੀਜੀਆਈ ਮਾਰ ਆਓ।
ਬਾਤ ਸਹੀ ਹੈ। ਸਾਨੂੰ ਕੁਝ ਬੋਲਣਾ ਨਹੀਂ ਪੈਂਦਾ, ਸਾਡਾ ਯਿਸੂ ਬੋਲਦਾ ਏ। ਸਾਨੂੰ ਕੁਝ ਬੋਲਣਾ ਨਹੀਂ ਪੈਂਦਾ, ਸਾਡਾ ਯਿਸੂ ਬੋਲਦਾ ਏ।
ਜੇ ਮੈਂ ਕਮੈਂਟ ਕਰਦੀ ਤਾਂ ਮੈਨੂੰ ਭੈਣ ਦੇਣ ਬਹੁਤ ਆ ਜਾਣੇ ਆ। ਆਹ ਦੋ ਤਿੰਨ ਕਮੈਂਟ ਹੋਰ ਨੇ, ਜੋ ਪੜ੍ਹਨਾ ਚਾਹੁੰਦਾ ਹੈ ਵੀਡੀਓ ਰੋਕ ਕੇ ਪੜ੍ਹ ਸਕਦਾ ਹੈ, ਜੋ ਨਹੀਂ ਪੜ੍ਹਨਾ ਚਾਹੁੰਦਾ ਵੀਡੀਓ ਅੱਗੇ ਦੇਖੋ।
ਇਹ ਆ ਨਹਿਰ।
ਭਾਜੀ, ਤੁਹਾਡੀ ਮਜਬੂਰੀ ਕੀ ਆ? ਐਦਾਂ ਕਿਉਂ ਕਰਦੇ ਹੋ ਤੁਸੀਂ?
ਜੇ ਮੈਂ ਛਾਲ ਮਾਰੀ, ਹੋ ਜੂ ਕੋਈ ਕਹਿਰ।
ਹੋਇਆ ਤੈਨੂੰ ਕੁਝ ਨਹੀਂ, ਤੇਰੀ ਸਰਵਿਸ ਹੋਣ ਵਾਲੀ ਆ।
ਮੈਨੂੰ ਤੈਰਨਾ ਵੀ ਨਹੀਂ ਆਉਂਦਾ।
ਅਮਰੀਕਾ ਤੋਂ ਵਾਪਸ ਘਰ ਆਉਣ ਤੋਂ ਬਾਅਦ ਦਾ ਹਾਲ। ਇਹਨੂੰ ਨਹਿਰ 'ਚ ਧੱਕਾ ਦੇਣ ਦੀ ਖੇਚਲ ਕੀਤੀ ਜਾਵੇ। ਇਹ ਆ ਨਹਿਰ, ਤੂੰ ਮਾਰ ਦੇ ਛਾਲ, ਟਨ ਟਨ ਟਨ।
ऐसी क्या चीज है जो बच्चों को डरा रही है? हमें शेर को डरा के दिखा।
ਬਾਈ ਗਰੀਬ ਤਾਂ ਠੀਕ ਸੀ, ਹੁਣ ਤੂੰ ਟੈਂਪੂਆਂ ਵਾਲੀ ਹਰਕਤਾਂ ਤੇ ਆ ਗਿਆ। ਬੰਦੇ ਤੋਂ ਬੁੜੀ ਕਦੋਂ ਬਣਿਆ? ਤੂੰ ਮੇਰਾ ਵੀਰ ਗਰੀਬ ਹੀ ਸੋਹਣਾ ਸੀ। ਲੱਗਦਾ ਵਿਆਹ ਵਿੱਚ ਕੰਮ ਮਿਲ ਗਿਆ ਨੱਚਣ ਦਾ। ਨਵੀਂ ਮਾਡਲ ਆਈ ਆ, ਹੁਣ ਇਹ ਖਾਊਗੀ ਪੈਂਤੀ ਲੱਖ ਕਿਸੇ ਦਾ। ਸਲਵਾਰ ਸੂਟ ਦੀ ਕਮੀ ਰਹਿ ਗਈ ਬਸ ਹੁਣ। ਗਰੀਬ ਤੋਂ ਸਿੱਧਾ ਹੀ ਜਨਾਨੀ ਬਣ ਗਿਆ। ਭਰਾਵਾ ਹੁਣ ਟੈਂਪੂ ਨਾ ਬਣ ਜਾਈਂ, ਗਰੀਬੀ ਵਾਲੀਆਂ ਵੀਡੀਓ ਪਾ ਲਿਆ ਕਰ।
ਓ ਮਿੱਤਰਾਂ ਨੇ ਅੱਜ ਵੇਖ ਕੇ ਜਾਣਾ।
ਐਦਾਂ ਕਰ, ਇੱਕ ਕੱਛੀ ਤੇ ਇੱਕ ਬਰਾ ਲੈ ਆ, ਖੁੱਲ ਕੇ ਵੀਡੀਓ ਪਾਇਆ ਕਰ।
ਗਜਬ ਬੇਇੱਜ਼ਤੀ ਹੈ।
ਪਹਿਲਾਂ ਗਰੀਬੀ ਦੀਆਂ ਚੀਕਾਂ ਕਢਵਾਤੀਆਂ, ਹੁਣ ਮੈਡ ਸੰਧੂ ਦੀਆਂ ਕਢਵਾਊਗਾ। ਰੋਟੀ ਤੋਂ ਬਾਅਦ ਦਵਾਈ ਲੈਣੀ ਭੁੱਲ ਗਿਆ, ਯਾਦਦਾਸ਼ਤ ਚਲੀ ਗਈ।
ਇਸ਼ਕ ਚ ਪਾ ਲਈ ਵੇ ਪਤਾ
ਵੀਰ ਤੂੰ ਗਰੀਬ ਹੀ ਚੰਗਾ ਸੀ, ਮੈਡ ਸੰਧੂ ਕਿਉਂ ਬਣ ਗਿਆ? ਪਹਿਲਾਂ ਗਰੀਬੀ ਦੀ ਭੈਣ ਕੱਢਤੀ, ਹੁਣ ਮੈਡ ਸੰਧੂ ਦੀ ਰੋਜੀ ਰੋਟੀ ਮਗਰ ਪੈ ਗਿਆ।
ਨੀ ਕਿਵੇਂ ਪਿੱਛੇ ਲਾ ਲਈ ਵੇ।
ਲੋਕ ਗਰੀਬ ਤੋਂ ਅਮੀਰ ਬਣਦੇ ਆ, ਇਹ ਗਰੀਬ ਤੋਂ ਟੈਂਪੂ ਬਣ ਗਿਆ। ਜਿਹੜੇ ਇੱਥੋਂ ਤੱਕ ਵੀਡੀਓ ਦੇਖ ਰਹੇ ਆ ਤੇ ਹਜੇ ਤੱਕ ਵੀਡੀਓ ਲਾਈਕ ਨਹੀਂ ਕੀਤਾ, ਸਭ ਤੋਂ ਪਹਿਲਾਂ ਵੀਡੀਓ ਲਾਈਕ ਕਰ ਦਿਓ ਤੇ ਨਾਲ ਦੇ ਨਾਲ ਦੱਸ ਦਿਆ ਕਰੋ ਵੀਡੀਓ ਕਿੱਦਾਂ ਲੱਗ ਰਹੀ ਆ। ਤੇ ਇੱਕ ਗੱਲ ਹੋਰ, ਛੋਟੀ ਮੋਟੀ ਗਾਲ ਕੱਢਣੀ ਪੈ ਜਾਂਦੀ ਆ ਨਾ ਚਾਹੁੰਦੇ ਹੋਏ ਵੀ ਤੁਹਾਨੂੰ ਹਸਾਉਣ ਲਈ। ਬਾਕੀ ਫੇਰ ਵੀ ਜੇ ਤੁਹਾਨੂੰ ਨਹੀਂ ਪਸੰਦ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ, ਆਪਾਂ ਇਹ ਵੀ ਬੰਦ ਕਰ ਦਿਆਂਗੇ। ਪਰ ਮੇਰੀ ਮੰਨੋ ਤਾਂ ਹੈੱਡਫੋਨ ਲਗਾ ਕੇ ਵੀਡੀਓ ਦੇਖਿਆ ਕਰੋ। ਪਤੰਦਰ ਵਰਦੀ ਪਾ ਕੇ ਵੀ ਚੋਰ ਜਿਹਾ ਲੱਗੀ ਜਾਂਦਾ, ਵਾਜੇ ਵਾਲਾ ਲੱਗੀ ਜਾਂਦਾ। ਪੁਲਿਸ ਦੀ ਵਰਦੀ 'ਚ ਵੀ ਮੋਬਾਈਲ ਖੋਹਣ ਵਾਲਾ ਲੱਗ ਰਿਹਾ।
ਅਸਲ ਪਿੰਡ ਯਾਰਾਂ ਦਾ ਆ ਪੁੱਠਾ ਪੰਗਾ ਪੈ ਗਿਆ ਨੀ।
ਕੋਚ ਸਾਹਿਬ ਬੀਅਰ ਨਾਲ ਹੀ ਸੈੱਟ ਹੋਏ ਪਏ ਆ, ਥੁੱਕ ਨਾਲ ਪਲੇਟ ਭਰ ਦੇਣੀ ਕੰਜਰ ਨੇ।
ਆਪਣੇ ਪਿਆਰਾਂ ਦਾ ਉਸ ਮੋੜ ਤੇ।
ਰਸ਼ੀਅਨ ਚੈਨਲ ਫੜ ਲਿਆ ਰੇਡੀਓ ਨੇ। ਤਰੱਕੀ ਨਹੀਂ ਜਰੀ ਗਈ ਸ਼ਰੀਕਾਂ ਤੋਂ, ਨਸ਼ੇ ਤੇ ਲਾਤਾ ਸੀਤੋ ਵਾਲਾ।
ਅਸਲ ਪਿੰਡ ਯਾਰਾਂ ਦਾ ਆ ਪੁੱਠਾ ਪੰਗਾ ਪੈ ਗਿਆ ਨੀ ਹੁਣ।
ਸੋਨੂ ਦਾ ਮੂੰਹ ਦੇਖੋ ਜਿਵੇਂ ਜੇਬ ਵਿੱਚ ਬੀੜੀਆਂ ਦਾ ਬੰਡਲ ਘੁੱਟ ਹੋਇਆ ਹੁੰਦਾ। ਪਾਣੀ ਪਾ ਕੇ ਪਿਆਇਆ ਕਰੋ ਬੀਅਰ ਇਸ ਨੂੰ।
ਜੀ ਤੀਤੂ ਵਰਗੇ ਲੈ ਕੇ ਆਏ ਸੀ ਬਰਗਰ, ਦੇਖੋ ਤੀਤੂ ਵਰਗੇ ਖਾ ਰਿਹਾ। ਤੂੰ ਨੀ ਖਾਣਾ ਬਰਗਰ?
ਨਹੀਂ, ਸਾਡਾ ਮਹਿੰਗਾ ਸਮਾਨ ਆ।
ਸਾਡਾ ਮਹਿੰਗਾ ਸਮਾਨ ਆ। ਬਹੁਤ ਸੋਹਣਾ ਵਲੌਗ ਸੀ, ਅੱਗੇ ਤੋਂ ਨਾ ਬਣਾਇਓ।
ਅੱਛਾ, ਦੇਖੋ ਦੇਖੋ, ਰੋਟੀਆਂ ਬਣਾਉਂਦੇ ਬਣਾਉਂਦੇ, ਦੇਖੀ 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 ਦੇਖੀ।
ਲਓ ਜੀ, ਤੇ ਚਿੱਤ ਵਰਕੇ ਲੈ ਕੇ ਆਏ ਸੀ ਬਰਗਰ।
ਕੀ ਕਰੀਏ ਇਹਦਾ, ਤਰਸ ਵੀ ਆਉਂਦਾ ਤੇ ਹਾਸਾ ਵੀ। ਭੈਣੇ, ਤੇਰੀ ਆਵਾਜ਼ ਠੀਕ ਹੋ ਜੂ, ਤੇਜ਼ਾਬ ਦੇ ਗਰਾਰੇ ਕਰਿਆ ਕਰ।
ਤੇ ਬਾਕੀ ਆਪਾਂ ਰੋਟੀ ਸਬਜ਼ੀ ਬਣਾ ਲਈ ਸੀਗੀ ਤੇ ਥੋੜਾ ਮੈਨੂੰ ਕੰਮ ਪੈ ਗਿਆ ਸੀ ਤੇ ਇਸ ਲਈ ਮੈਂ ਵਲੌਗ ਨਹੀਂ ਬਣਾ ਪਾਈ।
ਇਹ ਵਲੌਗ ਸੀ?
ਤੇ ਹੁਣ ਆਪਾਂ ਵਲੌਗ the and ਕਰਦੇ ਆ ਤੇ ਮਿਲਦੇ ਆਪਾਂ ਨੈਕਸਟ ਵਲੌਗ 'ਚ। ਤੇ ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜਰੂਰ ਦੱਸਿਓ।
ਬਹੁਤ ਸੋਹਣਾ ਵਲੌਗ ਸੀ, ਅੱਗੇ ਤੋਂ ਨਾ ਬਣਾਇਓ। ਹੋਰ ਸਭ ਵਧੀਆ ਹੈ ਜੀ। ਪਲੀਜ਼ ਜੇ ਮੂੰਹ ਬਦਲ ਲਓ ਤਾਂ ਚੰਗਾ। ਤੇਰੇ ਬਲੌਗ ਦੇਖਣ ਦੇ ਚੱਕਰ 'ਚ ਮੇਰੀ ਫਲਾਈਟ ਮਿਸ ਹੋ ਚੱਲੀ ਸੀ, ਟਾਈਮ ਨਾਲ ਪਾ ਦਿਆ ਕਰ।
ਤੇ ਜੇ ਕੋਈ ਕਮੀ ਹੋਈ ਤਾਂ ਆਪਾਂ ਨੈਕਸਟ ਵਲੌਗ 'ਚ ਧਿਆਨ ਰੱਖਾਂਗੇ ਤੇ ਸਾਰੇ ਜਣੇ ਕਮੈਂਟ ਕਰਕੇ ਜਰੂਰ ਦੱਸਿਓ।
ਕਮੀ ਹਾਏ ਨਹੀਂ ਮੇਰਾ ਲੱਲੂ ਰਾਮ।
ਤੇ ਬਾਈ ਜਦੋਂ ਏਅਰਪੋਰਟ ਤੇ ਆਇਆ, ਉਹਨੇ ਪੁੱਛਿਆ like what's your purpose of visit?
ਹੁਣ ਆਇਆ ਕੋਈ ਗੋਬਿੰਦੇ ਹੋਰਾਂ ਨੂੰ ਟੱਕਰ ਦੇਣ ਵਾਲਾ।
ਤੇ ਇਹਨੂੰ ਕਿਸੇ ਨੇ ਦੱਸਿਆ ਸੀ ਉੱਥੇ ਕਿ ਤੁਸੀਂ ਕਹਿਣਾ ਕਿ ਮੈਨੂੰ ਆਪਣੀ
ਅਰੇ ਜਲਦੀ ਬੋਲ, ਸੁਬਹ ਪਨਵੇਲ ਨਿਕਲਣਾ ਹੈ।
अबे जल्दी बोल, कल सुबह पनवेल निकलना है।
ਪਾਕਿਸਤਾਨ ਤੋਂ ਸਾਰਾ ਦੁਨੀਆ ਨੂੰ ਖਤਰਾ ਆ, ਸਾਲਿਆ ਤੈਨੂੰ ਪਾਕਿਸਤਾਨ ਤੋਂ ਖਤਰਾ ਆ, ਆਹ ਕਿਹੜੀ ਗੱਲ ਬਣੀ?
ਇੰਨੀ ਬਰੀਕ ਤਾਂ ਮਿਕਸੀ ਵੀ ਨਹੀਂ ਭੋਰਦੀ। ਗੁਰਪ੍ਰੀਤ ਘੁੱਗੀ, ਗੁਰਪ੍ਰੀਤ ਕੂਸੀ, ਹੱਸਦੇ ਹੱਸਦੇ ਮੂੰਹ ਨਿਕਲ ਗਿਆ। ਮੂੰਹ 'ਚ ਸਾਲਾ ਸਲਪੈਂਡਰ ਸਲਪੈਂਡਰ ਕਰੀ ਜਾਂਦਾ। ਬਾਬਾ ਸੋਨੂ ਦਾਸ ਜੀ ਖੱਟੇ ਦੰਦਾਂ ਵਾਲੇ। ਮੂੰਹ 'ਚ ਬੋਲੀ ਜਾਂਦਾ, ਕੀ ਹਾਲ ਆ ਦੋਸਤੋ। ਬਾਬਾ ਚੂਸਾ ਦਾਸ ਜੀ ਦੀ ਜੈ ਹੋ। ਹਾਂਜੀ, ਕਿੱਦਾਂ ਲੱਗੀ ਵੀਡੀਓ? ਰੁਕੋ, ਜਾਣਾ ਨਹੀਂ ਹਜੇ, ਇੱਕ ਕਲਿੱਪ ਪਈ ਹੈ ਵੀਡੀਓ ਦੇ ਲਾਸਟ ਵਿੱਚ, ਦੇਖ ਕੇ ਜਾਓ। ਬਾਕੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਜਰੂਰ ਔਨ ਕਰ ਲਓ ਤਾਂ ਜੋ ਸਭ ਤੋਂ ਪਹਿਲਾਂ ਵੀਡੀਓ ਤੁਹਾਡੇ ਤੱਕ ਪਹੁੰਚੇ।
ਜੋ ਕੋਈ ਵੀ ਵੱਡਾ ਕੰਮ ਕਰਕੇ ਆਓ, ਤੁਹਾਡੀ ਮਾਂ ਨੇ ਸਿਰਫ ਇੱਕੋ ਗੱਲ ਕਹਿਣੀ ਹੈ, ਗੂੰ ਖਾਣ ਗਿਆ ਸੀ ਤੇ ਗੂੰ ਖਾ ਕੇ ਆ ਗਿਆ।
ਐਵੇਂ ਕੁੱਤੇ ਵਾਂਗੂ ਭੌਂਕਦਾ ਫਿਰਦਾ।
ਉਹਨੂੰ ਕੋਈ ਲੈਣਾ ਦੇਣਾ ਨਹੀਂ ਕੀ ਕਰਕੇ ਆਇਆ ਕੀ ਹਾਂ ਬਸ।
ਦਾਰੂ ਵਾਲਾ ਆ ਗਿਆ ਮੂੰਹ ਤੇ।
ਮੂੰਹ ਵਾਲੀ ਗੱਲ ਤਾਂ ਪ੍ਰੋ ਲੈਵਲ ਗੱਲ ਆ ਯਾਰ। ਤੁਸੀਂ ਸਾਰੀਆਂ ਗੱਲਾਂ ਦੱਸ ਦਿਓ ਘਰ ਦੀਆਂ ਤੇ ਤੁਹਾਡੇ ਘਰ ਦੇ ਕੀ ਕਹਿੰਦੇ ਕਮੈਂਟ ਕਰਕੇ ਜਰੂਰ ਦੱਸਿਓ।